ਸਿੱਧੂ ਬਾਈ ਦਾ ਸਟੈਚੂ ਆ, ਹਵੇਲੀ। ਉੱਥੇ ਆ ਕੇ ਤਾਂ ਕੋਈ ਸ਼ਬਦ ਨਹੀਂ ਹੈਗੇ। ਅੱਗੇ ਜਾ ਰਿਹਾ ਆਪਾਂ ਮਾਨਸੇ ਵੱਲ ਨੂੰ। ਜਿਹੜਾ ਇੱਧਰ ਨੂੰ ਬੰਦਾ ਆ ਰਿਹਾ, ਸਾਨੂੰ ਇਹੀ ਕਹੀ ਜਾ ਰਿਹਾ ਬਈ ਰਾਹ ਬੰਦ ਆ, ਅੱਗੇ ਧਰਨਾ ਲੱਗਿਆ।
ਅਕਲਮੰਦ ਆ ਨਾ ਜਿਹੜੇ ਸਾਨੂੰ ਦੱਸ ਰਹੇ, ਆਪਾਂ ਫਿਰ ਵੀ ਉੱਧਰ ਹੀ ਜਾ ਰਹੇ।
ਨਹੀਂ, ਹੁਣ ਪਿੱਛੇ ਵੀ ਕਿੱਥੇ ਜਾਵਾਂਗੇ?
ਉਹੀ ਹੈ, ਕੁਛ ਹੈ ਵੀ ਨਹੀਂ। 8 ਕਿਲੋਮੀਟਰ, 10 ਕਿਲੋਮੀਟਰ ਅੱਗੇ ਆ ਗਏ ਆਪਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੇਂ ਦਿਨ ਦੇ ਵਿੱਚ। ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਬੜੇ ਵਧੀਆ, ਠੀਕ ਠਾਕ ਤੇ ਤਿਆਰ ਹੋ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਇੱਥੇ ਰੁਕੇ ਸੀਗੇ ਬਾਬਿਆਂ ਦੇ ਤੇ ਲੰਗਰ ਪ੍ਰਸ਼ਾਦ ਦਾ ਆਪਾਂ ਛਕ ਲਿਆ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਹੈ। ਸੋ ਸ਼ਹੀਦੀ ਮਹੀਨਾ ਹੋਣ ਕਰਕੇ ਛੋਟੇ ਸਾਹਿਬਜ਼ਾਦਿਆਂ ਦਾ ਇੱਥੇ 3 ਦਿਨਾਂ ਦਾ ਅਖੰਡ ਪਾਠ ਕਰਾਇਆ ਗਿਆ ਪਿੰਡ ਵਾਲਿਆਂ ਵੱਲੋਂ। ਸੋ ਆਪਣੇ ਸਾਈਕਲ ਗੱਡੀਆਂ ਤਿਆਰ ਨੇ, ਉਹ ਤੁਰ ਵੀ ਪਈ ਤੇ ਹੁਣ ਆਪਾਂ ਵੀ ਚੱਲਦੇ ਹਾਂ। ਅੱਜ ਜਾਣਾ ਹੈ ਆਪਾਂ ਮਾਨਸੇ, ਪਿੰਡ ਮੂਸੇ। ਉੱਥੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਬਾਈ ਦੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ ਜੇ ਮੁਲਾਕਾਤ ਹੋ ਗਈ। ਆਪਣੇ ਰਾਹ 'ਚ ਪੈਂਦਾ ਤਾਂ ਜਾ ਰਹੇ ਹਾਂ ਤੇ ਇਹ ਵੀ ਕਰ ਲਾਂਗੇ, ਮਿਲ ਲਾਂਗੇ ਉਹਨਾਂ ਨੂੰ, ਫਿਰ ਆਪਾਂ ਅੱਗੇ ਬਠਿੰਡੇ ਨੂੰ ਲੰਘ ਜਾਂਗੇ। ਠੀਕ ਹੈ ਜੀ। ਇਹ ਪਿੰਡ ਜੋਗਾ ਮਾਨਸੇ 'ਚ ਹੀ ਪੈਂਦਾ। ਅੱਗੋਂ ਪਿੰਡ moosa ਆ ਤੇ 30 ਕਿਲੋਮੀਟਰ ਦੂਰ ਆ, ਉੱਥੇ ਜਾਣਾ ਆਪਾਂ। ਪਿੰਡ ਮੂਸੇ ਜਾ ਰਹੇ ਆ ਆਪਾਂ। ਰਾਹ 'ਚ ਪਿੰਡ ਮੂਸੇ ਵਾਲੇ ਦੇ ਬੰਦੇ ਜਿਹੜੇ ਮਿਲੀ ਜਾਂਦੇ ਆ। ਇੱਕ ਬਾਈ ਆਇਆ ਤੇ ਸਾਨੂੰ ਆਹ ਫੜਾ ਗਿਆ, ਕਹਿੰਦਾ ਤੁਸੀਂ ਕਦੇ ਖਾਦੇ ਨਹੀਂ ਹੋਣੇ, ਬੜੇ ਸਵਾਦ ਆ, ਦੇਖਾਂਗੇ ਖਾ ਕੇ, ਨਮਕੀਨ ਮੁਰਮੁਰੇ। ਤੇ ਪਿਆਰ ਬਥੇਰਾ ਮਿਲਦਾ ਏਦਾਂ।
ਅੱਗੇ ਦੀ ਭਾਰ ਘਟਣ ਦਿਆ ਮੇਰਾ।
ਭਾਰ ਵਧੀ ਜਾ ਰਿਹਾ ਹੋਰ। ਲੈ ਮੈਨੂੰ ਹੀ ਫੜਾ ਦੇ।
ਸਾਈਕਲ ਚਲਾ ਕੇ ਵੀ ਭਾਰ ਉਨੇ ਦਾ ਉਨਾ ਹੀ ਆ, ਕੀ ਫਾਇਦਾ? ਮੈਨੂੰ 20 ਦਿਨ ਹੋ ਗਏ ਸਾਈਕਲ ਚਲਾਉਂਦੇ ਨੂੰ, 1 ਕਿਲੋ ਵੀ ਨਹੀਂ ਘਟ ਰਿਹਾ। ਬੜਾ ਦੁੱਖ ਲੱਗ ਰਿਹਾ ਯਾਰ।
ਨਾਲੇ ਮੈਨੂੰ ਵੀ ਖਿੱਚ ਰਹੀ ਆ ਵਿੱਚ ਵਿੱਚ, ਹਨਾ?
ਪਾਣੀ ਪੀ ਲਈਏ। ਤਾਂ ਕਿਹੋ ਜਿਹਾ ਯਾਰ।
ਮਾਨਸਾ ਸਿੱਧਾ, ਰੱਲਾ ਸੱਜੇ ਪਾਸੇ ਆ। ਪਿੰਡ ਰੱਲਾ ਆ, ਆਪਾਂ ਸਿੱਧਾ ਜਾਣਾ ਆ। ਅੱਗੇ ਜਾ ਰਿਹਾ ਆਪਾਂ ਮਾਨਸੇ ਵੱਲ ਨੂੰ। ਜਿਹੜਾ ਇੱਧਰ ਨੂੰ ਬੰਦਾ ਆ ਰਿਹਾ, ਸਾਨੂੰ ਇਹੀ ਕਹੀ ਜਾ ਰਿਹਾ ਬਈ ਰਾਹ ਬੰਦ ਆ, ਅੱਗੇ ਧਰਨਾ ਲੱਗਿਆ।
ਅਕਲਮੰਦ ਆ ਨਾ ਜਿਹੜੇ ਸਾਨੂੰ ਆਪਾਂ ਫਿਰ ਵੀ ਉੱਧਰ ਹੀ ਜਾ ਰਹੇ।
ਨਹੀਂ, ਹੁਣ ਪਿੱਛੇ ਵੀ ਕਿੱਥੇ ਜਾਵਾਂਗੇ?
ਉਹੀ ਹੈ, ਕੁਛ ਹੈ ਵੀ ਨਹੀਂ। 8 ਕਿਲੋਮੀਟਰ, 10 ਕਿਲੋਮੀਟਰ ਅੱਗੇ ਆ ਗਏ ਆਪਾਂ।
ਹਾਂ, ਹੁਣ ਧਰਨੇ ਵੱਲ ਜਾ ਕੇ ਦੇਖਦੇ ਆ, ਕੋਈ ਪਿੰਡ ਪੁੰਡ ਚੋਂ ਗਲੀ ਲੰਘਦੀ ਹੋਊਗੀ ਕੁਛ ਇੱਧਰ ਉੱਧਰੋਂ, ਜਾਂ ਕੀ ਪਤਾ ਇੱਧਰੋਂ ਸਾਈਕਲ ਸਾਡੇ ਲੰਘਾ ਦਿੱਤੇ ਜਾਣ, ਇਹ ਵੀ ਹੋ ਸਕਦਾ। ਸੋ ਜਾਣਾ ਤਾਂ ਪੈਣਾ ਉੱਥੇ ਤੱਕ, ਦੇਖੀਏ ਤਾਂ ਸਹੀ, ਨਾਲੇ ਧਰਨਾ ਕਾਹਦਾ ਆ, ਕੀ ਪਤਾ ਬਹਿ ਜਾਈਏ ਵਿੱਚ ਜਾ ਕੇ ਥੋੜਾ ਟਾਈਮ।
ਤੁਹਾਨੂੰ ਨਹੀਂ ਰੋਕਦਾ। ਨਹੀਂ ਨਹੀਂ, ਕਿਉਂ ਨਹੀਂ?
ਇੱਥੇ ਧਰਨਾ ਲੱਗਿਆ ਹੋਇਆ, ਲੰਘਾ ਦਿਓ, ਸਾਈਕਲ ਲੰਘ ਜੂਗਾ ਜੀ?
ਸਾਈਕਲ ਤਾਂ ਲੰਘ ਜੂ ਵੀਰੇ, ਸਾਈਕਲ ਲੰਘੂ, ਹਾਂ ਯਾਰ। ਚੱਲ ਆ ਜਾ ਯਾਰ, ਤੇਰੇ ਸਾਥ YouTube channel ਮੇਰਾ ਵੀਡੀਓ ਬਣਾਉਣੇ ਆ ਤੇ ਕਰਦੇ ਆ ਯਾਰ।
ਲੰਘਾ ਦਿਓ ਤਾਂ ਵਧੀਆ ਜੀ। ਹਾਂਜੀ ਆਜੋ। ਤੇ ਧਰਨਾ ਪਾਣੀ ਦਾ ਕੋਈ ਚੱਕਰ ਪਿਆ ਹੋਇਆ, ਪਾਣੀ ਦਾ ਕੋਈ ਚੱਕਰ ਪਿਆ, ਉਹਦੇ ਕਰਕੇ ਨਾ ਧਰਨਾ ਆ, ਸ਼ਾਇਦ ਸਾਨੂੰ ਲੰਘਾ ਦੇਣ ਇੱਥੋਂ ਦੀ। ਬਾਬਾ ਜੀ, ਕੀ ਮਸਲਾ ਬਣਿਆ ਇਹ?
ਇਹ ਤਾਂ ਵੀਰੇ ਨਾ ਕੱਸੀ ਹੈ ਨਾ,
ਟੁੱਟ ਗਿਆ।
ਆ ਜਿਹੜਾ ਹਾਂ।
ਉਹ ਟੁੱਟ ਗਈ, ਉਹਦਾ ਕਰਕੇ ਨਾ ਮਤਲਬ ਨੁਕਸਾਨ ਹੋ ਗਿਆ ਫਸਲਾਂ ਦਾ।
ਅੱਛਾ,
ਤੇ ਉਹ ਫਿਰ ਹਾਂ, ਇਹ ਪਾਣੀ ਇੱਧਰ ਜਾ ਰਿਹਾ।
ਆ ਇੱਧਰ ਜਾ ਰਿਹਾ ਨਾ, ਤਾਂ ਕਰਕੇ ਧਰਨਾ ਲੱਗਾ ਇੱਥੇ।
ਆਪਣਾ ਸ਼ੁਭ ਨਾਮ ਵੀ ਸੁਰਿੰਦਰ ਸਿੰਘ ਜੀ, ਹੁਸ਼ਿਆਰਪੁਰ ਤੋਂ ਚੱਲੇ ਹੋ?
ਸੁਰਿੰਦਰ ਸਿੰਘ ਵੀਰੇ। ਹਾਂਜੀ, ਹੁਸ਼ਿਆਰਪੁਰ ਤੋਂ ਤੁਰੇ।
ਤੇ ਭੈਣ ਜੀ ਵੀ ਨਾਲ ਹੀ ਹੈ?
ਹਾਂਜੀ ਹਾਂ।
ਠੀਕ।
ਸੋ 15 ਕੁ ਮਿੰਟ ਆਪਾਂ ਪਿੱਛੇ ਧਰਨੇ 'ਚ ਬੈਠੇ, ਜ਼ਿਆਦਾ ਹੀ ਟਾਈਮ ਹੋ ਗਿਆ ਵੈਸੇ ਤਾਂ। ਤੇ ਇੱਕ ਬਾਈ ਨੇ ਇੰਟਰਵਿਊ ਲਿਆ, ਉਹਦਾ ਕੰਪਲੀਟ ਕਰਕੇ ਕੰਮ ਹੁਣ ਆਪਾਂ ਅੱਗੇ ਚੱਲਦੇ ਹਾਂ। ਇੱਥੇ ਲੱਗ ਗਿਆ ਆਪਾਂ ਨੂੰ 1 ਘੰਟਾ ਤਾਂ ਲੱਗ ਹੀ ਗਿਆ। ਹੁਣ ਆਪਾਂ ਚੱਲਦੇ ਹਾਂ ਅੱਗੇ। ਆ ਬੱਸਾਂ ਬੁੱਸਾਂ ਖੜੀਆਂ ਨੇ ਵੈਸੇ ਧਰਨੇ ਕਰਕੇ। ਮਸਲਾ ਤਾਂ ਹੋਇਆ ਗੰਭੀਰ, ਪਰ ਜਿਹੜੇ ਰਾਹਗੀਰ ਨੇ ਉਹ ਵੀ ਥੋੜ੍ਹੇ ਜਿਹੇ ਪਰੇਸ਼ਾਨ ਹੁੰਦੇ ਨੇ।
ਮਸਲਾ ਹੀ ਐਡਾ ਵੱਡਾ ਹੈ ਨਾ, ਰਾਹਗੀਰ ਪਰੇਸ਼ਾਨ ਹੋਣੇ ਬਣਦੇ ਆ। ਜੇ ਉਹ ਰਾਹ ਉਹ ਨਾ ਨਾ ਘੇਰਦੇ, ਇਹਨਾਂ ਦੇ ਪੂਰੇ ਸਾਲ ਦੀ ਮਿਹਨਤ ਖਰਾਬ ਜਾਂਦੀ ਆ।
ਮਸਲਾ ਤਾਂ ਹੈ ਵੱਡਾ।
ਫਸਲ ਦੇਖੋ, ਉੱਥੇ ਤੱਕ ਪਾਣੀ ਚਲਾ ਗਿਆ।
ਹਾਂ,
ਉਹਨਾਂ ਨੇ ਜੋ ਬੀਜਣਾ ਨਾ ਉਹੀ ਖਾਣਾ ਆ, ਐਕਸਟਰਾ ਇਨਕਮ ਨਹੀਂ ਹੈਗੀ ਇਹਨਾਂ ਤੋਂ।
ਇਹ ਤਾਂ ਹੈ। ਹੁਣ ਅਧਿਕਾਰੀ ਆਏ ਨੇ, ਦੇਖੋ ਕੀ ਬਣਦਾ।
ਕਰ ਤਾਂ ਦੇਣਗੇ, ਪਰ ਮਤਲਬ ਕਿ ਨੁਕਸਾਨ ਵੀ ਤਾਂ ਹੈ ਨਾ। ਹੁਣ ਜਿਹੜੇ ਖੇਤਾਂ ਦੇ ਖੇਤ ਹੀ ਡੁੱਬ ਜਾਣ, ਉਹ ਕੀ ਕਰੇਗਾ? ਮਰੇਗਾ ਹੀ ਨਾ।
ਨਾਲੇ ਇਹ ਜੋ ਉਗਾਉਣਗੇ ਆਪਾਂ ਵੀ ਤਾਂ ਉਹੀ ਖਾਣਾ।
ਰਾਹਗੀਰ ਤਾਂ ਆਪਣਾ ਸੋਚਣਗੇ ਨਾ ਵੀ ਆਪਾਂ ਲੰਘ ਜਾਈਏ 2 ਮਿੰਟ ਲਾ ਕੇ, ਜੇ 5 ਮਿੰਟ ਖੜਨਾ ਵੀ ਪੈ ਗਿਆ ਕੋਈ ਵੱਡੀ ਗੱਲ ਨਹੀਂ ਹੈਗੀ। ਨਹੀਂ ਨਹੀਂ, ਪਏਗੀ ਨਹੀਂ, ਪਏਗੀ ਨਹੀਂ, ਪਏਗੀ ਨਹੀਂ। ਕੋਕੋ
ਗੱਡੀ ਥੱਲੇ ਆ ਕੇ ਨਾ ਮਰ ਜਾਣਾ।
ਇਕੱਠੀ ਵੀ ਨਹੀਂ ਹੋਣੀ ਤੂੰ। ਇੰਨੀ ਕੁ ਆ, ਇੰਨੀ ਕੁ ਖੇਡਣਾ ਆਇਆ, ਹੋਰ ਕੁਛ ਨਹੀਂ।
ਖੜਾ ਲਾ ਫਿਰ ਥੋੜਾ ਜਿਹਾ ਇਹਨੂੰ, ਚੱਲਦੇ ਆ ਫਿਰ ਅੱਗੇ। ਹਜੇ ਥੋੜਾ ਜਿਹਾ ਤੁਰੇ ਆ ਆਪਾਂ, ਇਹਨੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਕਾਕਾ, ਕਿੰਨੀ ਦੂਰ ਹੈ ਜੀ ਅੱਗੇ ਗੁਰਦੁਆਰਾ ਸਾਹਿਬ?
ਸ਼ਾਂਤੀ ਸ਼ਾਂਤੀ। ਚੱਲੀਏ ਹੁਣ ਅੱਗੇ। ਚੱਕ ਲੈ ਇਹਨੂੰ। ਪੈਟਰੋਲ ਪੰਪ ਐ ਲੱਗਦਾ ਜਿਵੇਂ ਬੰਦ ਪਿਆ, ਕਿੰਨਾ ਹੀ ਸ਼ਾਂਤ ਹੈ, ਪਰ ਚਾਲੂ ਹੈ ਇਹ। ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ ਇਹਨੂੰ। ਯਾਤਰਾ ਕਰੀਏ ਆਪਾਂ ਅੱਗੇ ਕੰਟੀਨਿਊ।
ਖੇਡ ਲਿਆ ਨਾ, ਖੇਡ ਲਿਆ ਨਾ। ਹੁਣ ਮੂੰਹ ਬੰਦ ਕਰਕੇ ਬੈਠੀ ਆ।
ਆਪਾਂ ਪਹੁੰਚ ਗਏ ਪਿੰਡ
ਵੀ ਮਾਂ ਤੇ ਟੱਪ ਗਈ।
ਤਾਮਕੋਟ। ਇੱਥੇ ਪ੍ਰਸ਼ਾਦਾ ਛਕਾਂਗੇ। ਮੈਂ ਤਾਂ ਨਹੀਂ ਛਕਣਾ, ਮੈਂ ਚਾਹ ਹੀ ਪੀਣੀ ਆ।
ਤੁਸੀਂ ਖੜੇ ਹੀ ਹੋ ਜਾਓ ਫਿਰ।
ਮੈਂ ਸਵੇਰੇ ਛਕ ਆਇਆ ਆ। ਨਹੀਂ, ਚਾਹ ਪੀਣੀ ਆ
ਹਾਂ ਤਾਂ ਫਿਰ ਖੜ ਕੇ ਪੀ ਲਿਓ।
ਤੇ ਬਹਿ ਕੇ ਪੀ ਲੈਂਦੇ ਆ।
ਉਹ ਇਹਨੇ ਪਿੱਛੋਂ ਟੈ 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 ਟੈ।
ਅੱਛਾ,
ਜੀਨ ਨਹੀਂ ਹਰਾਮ ਕਰ ਦੇਣਾ ਇਹਨੇ ਜੀਣਾ।
ਉਹ ਚੁੱਪ ਕਰ ਜਾ ਭੈਣ ਜੀ।
ਮਾਤਾ ਸਾਹਿਬ, ਉੱਥੇ ਰਹਿਣ ਨੂੰ ਜਗ੍ਹਾ ਹੈਗੀ ਆ? ਮਿਲ ਜਾਏਗਾ ਕਮਰਾ?
ਇੱਥੋਂ ਲੰਗਰ ਪ੍ਰਸ਼ਾਦਾ ਛਕ ਕੇ ਇੱਥੇ ਪੋਹ ਦੇ ਮਹੀਨੇ ਯਾਨੀ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਵਾਲਾ ਪੂਰਾ ਮਹੀਨਾ ਇੱਥੇ ਪਿੰਡ ਵਾਲੇ ਪੂਰਾ ਲੰਗਰ ਮਹੀਨੇ ਦਾ ਲਾਉਂਦੇ ਨੇ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ।
ਗਰਮ ਬਹੁਤ ਹੈ, ਜਲਦੀ ਕਰੋ ਥੋੜਾ।
ਕੀ ਨਾਮ ਵੀਰੇ ਤੇਰਾ?
ਮੇਰਾ ਨਾਂ ਜਗਰਾਜ ਸਿੰਘ ਕਾਲਾ ਜੀ।
ਕਾਲਾ ਹਰਪਾਲ। ਇਹ ਵੀਰ ਹੋਰਾਂ ਨੇ ਚਾਹ ਦੀ ਸੇਵਾ ਨਿਭਾਈ ਜਿਹੜੀ ਆ। ਤੇ ਇਹ ਹੈਗਾ ਕੈਂਚੀਆਂ ਮਾਨਸਾ, ਤੇ ਇੱਥੇ ਵੀਰਾਂ ਦੀ ਸ਼ਾਪ ਵੀ ਆ ਆਹ। ਤੇ ਕੀ ਨਾਂ ਸ਼ਾਪ ਦਾ ਵੀਰੇ?
ਨਾਟਕ ਸਟੋਰ ਤੇ, ਨਾਟਕ ਸਟੋਰ
ਹੈਂ, 911 ਸਟੋਰ। ਇਹ ਮਾਨਸਾ ਰੋਡ ਹੀ ਹੈ ਨਾ?
ਹਾਂਜੀ ਮਾਂ।
ਮਾਨਸਾ ਰੋਡ ਤੇ 911 ਸਟੋਰ ਵੀਰਾਂ ਦੀ ਦੁਕਾਨ। ਤੇ ਇਹਨਾਂ ਨੇ ਚਾਹ ਦੀ ਸੇਵਾ ਨਿਭਾਈ। ਬਹੁਤ ਬਹੁਤ ਮਿਹਰਬਾਨੀ ਵੀਰੇ ਤੁਹਾਡੇ ਦੋਵਾਂ ਦਾ। ਹੁਣ ਆਪਾਂ ਅੱਗੇ ਨੂੰ ਤੁਰ ਪੈਣਾ ਆ। ਅੱਗੇ ਹੈ ਤਖਤ ਸ੍ਰੀ ਦਮਦਮਾ ਸਾਹਿਬ। ਆਪਾਂ ਜਾਣਾ ਮੂਸੇ, ਉਸ ਤੋਂ ਬਾਅਦ ਕੱਲ੍ਹ ਨੂੰ ਜਾਵਾਂਗੇ ਦਮਦਮਾ ਸਾਹਿਬ। ਅਕਾਲ ਠੀਕ ਥੱਲੇ ਗਿਰ ਗਿਆ। Punjab ਟੂਰ। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਲਾਈਕ ਕਰਕੇ ਜਾਇਓ, ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਕਰਿਓ Punjab ਦੇ ਸਫ਼ਰ ਨੂੰ, Punjab ਵਾਲੇ ਪੰਜਾਬੀਅਤ ਨੂੰ ਸਪੋਰਟ ਕਰਿਓ। ਆਪਣਾ ਸਫ਼ਰ ਰਹਿ ਗਿਆ ਥੋੜ੍ਹਾ ਜਿਹਾ। ਬਾਈ ਹੋਰੀ ਖੜੇ ਨੇ, ਬੰਨ ਛੇਤੀ ਚੱਲੀਏ ਅੱਗੇ।
ਤੁਸੀਂ ਇਹ ਜਿਹੜੀ ਸਾਈਕਲ ਯਾਤਰਾ ਕਾਹਦੇ ਵਾਸਤੇ ਕਰ ਰਹੇ ਹੋ ਬਈ?
ਅਸੀਂ ਸਾਈਕਲ ਯਾਤਰਾ ਕਰ ਰਹੇ ਹਾਂ ਜੀ ਪ੍ਰਚਾਰ ਕਰਨ ਵਾਸਤੇ cycling ਨੂੰ। ਸਿਹਤ ਚੰਗੀ ਰੱਖੋ ਜੀ, ਫਿੱਟ ਰੱਖੋ ਤੇ ਨਾਲ ਹੀ ਜਾਨਵਰਾਂ ਨਾਲ ਪਿਆਰ ਕਰੋ। ਇਸ ਕਰਕੇ ਸਾਡੇ ਦੋਵਾਂ ਤੋਂ ਇਲਾਵਾ ਤੀਜਾ ਪਾਰਟਨਰ ਇਹ ਆ ਜੀ। ਜਦੋਂ ਅਸੀਂ ਥੱਕ ਜਾਂਦੇ ਹਾਂ ਤਾਂ ਇਹ ਸਾਈਕਲ ਚਲਾਉਂਦਾ ਫਿਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਹੈ ਮਹਾਰਾਜ, ਧੰਨ ਹੈ।
ਤੇ ਤੁਸੀਂ ਮਤਲਬ ਵੀ ਲੋਕਾਂ ਨੂੰ ਨਿਰੋਗ ਰੱਖਣ ਵਾਸਤੇ ਸਾਈਕਲ ਨੂੰ ਜਿਹੜੇ ਨੂੰ ਲੋਕ ਭੁੱਲ ਗਏ, ਦੁਬਾਰੇ ਪ੍ਰਫੁੱਲਤ ਕਰਨ ਦੇ ਮਾਰੇ ਇਹ ਯਾਤਰਾ ਕੱਢ ਰਹੇ।
ਸਾਡਾ ਪਰਪਸ ਇਹ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਰਾਹ ਦੇ ਵਿੱਚ ਜਦੋਂ ਪਿਆਰ ਮੁਹੱਬਤ ਕਰਨ ਵਾਲੇ ਰੋਕ ਲੈਂਦੇ ਨੇ, ਫਿਰ ਟਾਈਮ ਬਹੁਤ ਲੱਗ ਜਾਂਦਾ।
ਪਹਿਲਾਂ ਜਿੱਥੇ ਧਰਨਾ ਸੀਗਾ ਉੱਥੇ ਵੀ ਇੱਕ ਘੰਟਾ ਲੱਗ ਗਿਆ ਸੀਗਾ। ਹੁਣ ਆਹ ਪਿੱਛੇ ਜਿਹੜੇ ਸਰ, ਇਹਨਾਂ ਨੇ ਵੀ ਮੁਹੱਬਤ ਦਿਖਾਈ, ਹੁਣ ਵੀ ਇੱਦਾਂ ਪੌਣਾ ਘੰਟਾ ਲੱਗ ਗਿਆ। ਇੱਦਾਂ ਹੌਲੀ ਹੌਲੀ ਆਪਾਂ ਅੱਗੇ ਵੱਧਦੇ ਰਹਿੰਦੇ ਹਾਂ। ਲੰਘ ਜਾ ਬਾਈ, ਲੰਘ ਜਾ, ਲੰਘ ਜਾ, ਤੂੰ ਨਾ ਗੱਲ ਕਰਨ ਦਈ। ਉਹ ਤੇ ਕਿਵੇਂ ਲੈ ਕੇ ਜਾਂਦਾ।
ਮੈਂ ਤਾਂ ਹੁਣ ਬਾਬਾ ਹੀ ਕਹਿਤਾ ਉਹਨਾਂ ਨੂੰ, ਮੈਂ ਮੇਰੇ ਕੋਲ ਸਲੈਂਗ 'ਚ ਬਾਬਾ ਹੀ ਕਹਿਣਾ।
ਆ ਬਾਈ ਜੀ ਸਾਨੂੰ ਮਿਲੇ ਤੇ ਪਾਣੀ ਦੀ ਸੇਵਾ ਇਹਨਾਂ ਨੇ ਕੀਤੀ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਇੰਨਾ ਸਾਡਾ ਉਤਸ਼ਾਹ ਜਿਹੜਾ ਤੁਸੀਂ ਵਧਾਇਆ ਸਾਡਾ ਜੀ।
ਮਿਹਰਬਾਨੀ ਤੁਹਾਡਾ, welcome ਤੁਹਾਡਾ ਸਾਡੇ ਜ਼ਿਲ੍ਹੇ 'ਚ ਆਏ। Thank you ਵੀਰ ਜੀ, thank you, ਧੰਨਵਾਦ ਜੀ। ਆਇਆਂ ਨੂੰ ਭਾਈ ਤੁਹਾਡਾ।
ਖਵਾ ਇਹਨੂੰ ਰੋਟੀ।
ਭੱਜਿਆ ਕਿਵੇਂ ਯਾਰ ਉਹ? ਤਲਵੰਡੀ ਸਾਬੋ ਦਾ ਭਾਈ
ਆ ਪਿੰਡ ਆ ਕੇ ਗੇਲੇ, ਇਹ ਤੋਂ ਅੱਗੇ ਥੋੜੀ ਦੂਰ ਰਹਿ ਗਿਆ ਪਿੰਡ moosa. ਚਲੋ ਜੀ, ਪਿੰਡ ਗਾਗੋਵਾਲ, ਪਿੰਡ moosa ਇੱਧਰ ਸੱਜੇ ਪਾਸੇ। ਆਪਾਂ ਜਾਣਾ ਸਿੱਧੂ ਮੂਸੇ ਵਾਲੇ ਬਾਈ ਦੀ ਸਮਾਧ ਵੱਲ, ਤੇ ਪੱਤਰਕਾਰ ਮਿਲੇ ਆ, ਉਹ ਸਾਨੂੰ ਲੈ ਕੇ ਚੱਲਿਆ ਉੱਥੇ, ਨਾਲ ਇੰਟਰਵਿਊ ਕਰਨਗੇ, ਨਾਲੇ ਆਪਣੀ ਵੀ ਮੰਜ਼ਿਲ ਫਿਰ ਉਹੀ ਆ। ਇੱਧਰ ਆ ਬਾਈ ਮਿਲੇ ਆਪਾਂ ਨੂੰ। ਚਲੋ ਵੀਰੇ, ਆਪਾਂ ਪਹੁੰਚ ਗਏ ਆ ਪਿੰਡ ਮੂਸੇ, ਬਾਈ ਸਿੱਧੂ ਮੂਸੇ ਵਾਲੇ ਦੀ ਸਮਾਧ ਵੱਲ। ਆ ਵੀਰ ਹੋਰੀ ਨਾਲ ਆਏ ਸੀਗੇ ਪੱਤਰਕਾਰ, ਇਹ ਲੈ ਗਏ ਸਾਨੂੰ ਇੱਥੇ
ਇਹ ਤੁਸੀਂ ਇਹ ਲਾਈਵ ਕਰ ਰਹੇ ਹੋ ਕਿ? ਅੱਛਾ, ਫਿਰ ਐਂਡ
ਤੇ ਇੱਥੇ ਇੰਟਰਵਿਊ ਕਰ ਰਹੇ ਨੇ ਇਹ ਵੀ ਆਪਾਂ ਆਏ ਆ ਸਾਈਕਲਾਂ ਤੇ।
ਆ ਜਾਓ ਪਹਿਲਾਂ।
ਤੇ ਹੁਣ ਅੱਗੇ ਚਲੋ ਚੱਲਦੇ ਆ। ਇੱਥੇ ਆ ਕੇ ਤਾਂ ਕੋਈ ਸ਼ਬਦ ਨਹੀਂ ਹੈਗੇ। ਆਪਾਂ ਅੱਜ ਪਹੁੰਚ ਗਏ ਆ ਪਿੰਡ ਮੂਸੇ, ਸਿੱਧੂ ਬਾਈ ਦੀ ਜਿਹੜੀ ਸਮਾਧ ਤੇ। ਤੇ ਮੈਂ ਉਹਨਾਂ ਚੋਂ ਆ ਜਿਹੜਾ ਮਤਲਬ ਜਿਉਂਦੇ ਜੀ ਤਾਂ ਸੁਣਿਆ ਨੀਗਾ ਗਾਣਾ ਸਿੱਧੂ ਬਾਈ ਦਾ, ਬਾਅਦ ਚ ਕਦਰ ਪਤਾ ਲੱਗੀ ਵੀ ਕੀ ਗਾਉਂਦਾ ਸੀਗਾ ਤੇ ਕੀ ਲਿਖਦਾ ਸੀਗਾ। ਜਾਣ ਤੋਂ ਬਾਅਦ ਮੈਂ ਫਿਰ ਗਾਣੇ ਸੁਣਨ ਲੱਗਾ, ਉਹਨਾਂ ਬੰਦਿਆਂ ਚੋਂ ਮੈਂ ਆ। ਤੇ ਅੱਜ ਆਉਣ ਦਾ ਵੀ ਮੌਕਾ ਮਿਲਿਆ ਕਿਉਂਕਿ ਆਪਣੇ Punjab ਟੂਰ ਦੇ ਵਿੱਚ ਰਾਹ 'ਚ ਪੈਂਦਾ ਆ ਸਿੱਧੂ ਬਾਈ। ਕੁਛ ਕਹਿਣਾ?
ਅੱਜ ਨਹੀਂ ਕੁਛ ਕਹਿਣਾ।
ਸਿੱਧੂ ਬਾਈ ਦੀ ਸਮਾਧ ਤੋਂ ਬਾਅਦ ਹੁਣ ਪਿੰਡ ਮੂਸੇ ਵੱਲ ਨੂੰ ਜਾਂਦੇ ਆ ਅੱਗੇ ਸਿੱਧਾ। ਆ ਗਈ ਪਿੰਡ ਮੂਸੇ ਦੀ ਸਿੱਧੂ ਬਾਈ ਦੀ ਹਵੇਲੀ। ਵਾਹਿਗੁਰੂ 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 ਵਾਹਿਗੁਰੂ।
ਚੱਲ ਜਾਓ ਤੁਸੀਂ।
ਇੱਧਰੋਂ ਫੜਾ ਦੇਣਗੇ।
ਇੱਥੋਂ ਹੈ ਦਰਵਾਜ਼ੇ ਤੋਂ।
ਬਾਈ ਦੇ ਟਰੈਕਟਰ ਟਰੁਕਟਰ ਜੀਪਾਂ ਜੁਪਾਂ ਖੜੀਆਂ ਇੱਥੇ। ਹੈਂ, ਬਾਈ ਦਾ ਕੁੱਤਾ।
ਕਿੱਡਾ ਖਤਰਨਾਕ ਹੈ।
ਆਹ ਦੇ ਚੋਂਗਾ, ਘੈਂਟ ਆਈਟਮ ਹੈ, ਨਵੀਂ ਤਕਨੀਕ। ਸਕੂਲ ਦੇ ਨਿਆਣੇ ਆਏ ਆ ਇੱਥੇ। ਬਸ ਬਸ ਕਰ ਭਰਾ, ਨਹੀਂ ਚੱਕ ਕੇ ਲੈ ਕੇ ਜਾਂਦੇ ਕੁਛ। ਉਹ ਜਿਹੜੇ ਉਹ ਨੇ ਆਪਣਾ ਕਮਾਂਡੋ ਵਾਲੇ, ਪੁਲਿਸ ਵਾਲੇ ਜਿਹੜੇ ਰਾਖੀ ਤੇ ਖੜਦੇ ਨੇ, ਆਪਣੀ ਕੋਕੋ ਲੈ ਲਈ ਉਹਨਾਂ ਨੇ।
ਹਾਂ, ਦੇਣਗੇ ਕਿੱਧਰ ਦੀ ਉਹ?
ਹੁਣ ਲੈਣੇ ਜਾ ਕੇ ਉੱਧਰੋਂ ਦੇਣਗੇ। ਸਿੱਧੂ ਬਾਈ ਦਾ ਸਟੈਚੂ ਆ, ਹਵੇਲੀ।
ਹੁਣ ਉਧਰ ਫੇਰ ਜਾਣਾ ਪਏਗਾ ਸਾਨੂੰ ਲੈਣ ਲਈ ਕੋਕੋ।
ਸਿੱਧੂ ਬਾਈ ਨਹੀਂ ਕਿਸੇ ਨੇ ਬਣ ਜਾਣਾ। ਜੀਪ ਮੈਨੂੰ ਲੱਗਦਾ ਗਾਣਿਆਂ ਗੁਣਿਆਂ 'ਚ ਵੀ ਆਈ ਹੈ ਕਿਤੇ।
ਹੂੰ, ਉਹੀ ਟਰੈਕਟਰ ਹੀ ਆਪਣੇ ਯੂਜ਼ ਕਰਦੇ ਸੀਗੇ ਉਹ।
ਹਾਂ,
ਸਾਨੂੰ ਕੋਕੋ ਦੇ ਦੋ।
ਕੋਕੋ ਉੱਧਰੋਂ ਮਿਲੂਗੀ। ਪੁਰਾਣੇ ਜ਼ਮਾਨੇ ਵਾਲੀ ਕਾਰ।
ਹਾਂ ਹਾਂ।
ਗੇਟ ਬੰਦ ਹੋਣ ਵਾਲਾ ਹੀ ਆ ਬਸ ਇਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਔਰ ਮੈਂ ਤੁਸੀਂ ਤੁਹਾਨੂੰ ਸਾਈਕਲ ਤੇ ਦੇਖਿਆ ਸੀ ਨਾ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪੂਰਾ Punjab ਦੇ ਸਰਚ ਕਰ ਰਹੇ ਹੋ?
ਹਾਂਜੀ।
ਪੂਰਾ Punjab ਟੂਰ ਕਰਾਂਗੇ ਜੀ ਆਪਾਂ।
ਠੀਕ, ਅੱਛਾ, ਸ਼ੁਰੂ ਕਿੱਥੋਂ ਕੀਤਾ?
ਹੁਸ਼ਿਆਰਪੁਰ ਤੋਂ ਹੀ ਪਹਿਲਾਂ ਚੰਡੀਗੜ੍ਹ ਗਏ, ਮੋਹਾਲੀ।
ਇੱਕ ਮਿੰਟ। ਇਹ
ਹਾਂਜੀ, Sukoon A Journey.
ਅੱਛਾ ਜੀ।
ਹਜੇ 1600 ਹੋਣ ਵਾਲੇ।
ਥੋੜ੍ਹਾ ਨਹੀਂ ਨਹੀਂ, ਨਾਲ ਹੋ ਜਾਓ ਥੋੜ੍ਹਾ ਜਿਹਾ। ਕਿੰਨੇ ਦਿਨ ਦਾ ਟੂਰ ਹੈ ਵੀਰ ਜੀ ਆਪਣਾ?
ਸਾਡਾ 40 ਕੁ ਦਿਨਾਂ ਦਾ, ਸਾਡਾ ਅੱਜ 20ਵਾਂ ਦਿਨ ਆ। ਵੈਸੇ ਜ਼ਿਆਦਾ ਟਾਈਮ ਹੋ ਸਕਦਾ ਸਾਨੂੰ।
ਤੇ ਕਿਸ ਬੇਸ 'ਤੇ ਟੂਰ ਰੱਖਿਆ ਤੁਸੀਂ?
ਆਪਾਂ
ਕਰ ਲਈਏ ਕਿ ਨਹੀਂ? ਅਲਾਊਡ ਹੈ ਕਿ ਨਹੀਂ?
ਨਹੀਂ, ਬੰਦ ਕਰ ਦੋ, ਬੰਦ ਕਰ ਦੋ।
ਠੀਕ ਆ, ਅੰਕਲ ਨੂੰ ਮਿਲ ਕੇ ਆਪਾਂ ਚੱਲਦੇ ਆ ਹੁਣ ਇੱਥੋਂ ਦੀ। ਅੱਗੇ ਪਿੰਡ ਆ, ਪਿੰਡ 'ਚ ਜਾ ਕੇ ਰੁਕਾਂਗੇ ਅੱਜ, ਸਵੇਰੇ ਫਿਰ ਬਠਿੰਡੇ ਵੱਲ ਨੂੰ।
ਮਿਲੇ।
ਹਾਂਜੀ ਹਾਂਜੀ। ਚੱਕੋ ਆਪਣੀਆਂ ਬੱਗੀਆਂ,
ਚਲਿਏ ਗੁਰਦੁਆਰਾ।
ਚੱਲੀਏ ਫਿਰ
ਫੜਿਓ ਫਿਰ ਉਹ ਤੁਹਾਡਾ ਸਾਈਕਲ।
ਅੱਗੇ। ਸਿੱਧੂ ਬਾਈ ਦੀ ਹਵੇਲੀ ਤੋਂ ਅੱਗੇ ਆਪਾਂ ਉਸ ਮੂਸੇ ਪਿੰਡ 'ਚ ਵੜ ਰਹੇ ਆ। ਅੱਗੇ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਕੇ ਰੁਕਾਂਗੇ ਹੁਣ। ਮੁਲਾਕਾਤ ਹੋ ਗਈ ਅੰਕਲ ਆਂਟੀ ਦੋਵਾਂ ਨਾਲ ਹੀ ਹੋਈ। ਚਲੋ ਪਰਮਾਤਮਾ ਜੇਰਾ ਬਖਸ਼ੇ। ਦੁੱਖ ਬੜਾ ਵੱਡਾ ਆ, ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਗੀ। ਜਵਾਨ ਜਹਾਨ ਪੁੱਤ ਜਾਂਦਾ ਜਦੋਂ।
ਅਫਸੋਸ ਵੀ ਨਹੀਂ ਕੀਤਾ ਗਿਆ, ਕਿਉਂਕਿ ਕੀ ਬੋਲਦੇ, ਪੂਰੀ ਦੁਨੀਆ ਅਫਸੋਸ 'ਚ ਬੈਠੀ ਆ। ਇਸ ਕਰਕੇ ਨਾ ਮਿਲੇ ਤੇ ਆਸ਼ੀਰਵਾਦ ਲਿਆ ਤੇ ਚਲੇ ਗਏ।
ਅੰਕਲ ਜਿਹੜੇ ਗਏ ਨੇ ਨਾ, ਆ ਜਿਹੜੇ ਅੰਕਲ ਗਏ ਨੇ, ਮੈਨੂੰ ਪੁੱਛਦੇ ਕੀ ਵੇਚ ਰਹੇ ਹੋ?
ਅੱਛਾ,
ਮੈਂ ਕਿਹਾ Punjab ਘੁੰਮ ਰਹੇ ਆ।
ਉਹਨਾਂ ਨੂੰ ਕਹਿਣਾ ਵੇਚ ਕੁਛ ਨਹੀਂ ਰਹੇ, ਅਸੀਂ Punjab ਦੇ ਸਫ਼ਰ ਤੇ ਆ। ਇੱਕ ਤਾਂ ਆਪਣਾ ਜਿਹੜਾ ਆ ਚੱਕਿਆ ਨਾ ਸਾਰਾ ਸਮਾਨ ਸਮੂਨ ਜਿਹਾ, ਲੱਗਦਾ ਜਿਵੇਂ ਕੁਛ ਵੇਚਣ ਤੁਰੇ ਆ ਇਹ।